ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਧਰਤੀ ਪਵਿੱਤਰ ਹੈ। ਗੁਰੂ ਜੀ ਹਰ ਕੀ ਪੌੜੀ ਉੱਤੇ ਆਸਣ ਲਾ ਕੇ ਸਤਸੰਗ ਕਰਨ ਲੱਗੇ। ਇੱਕ ਤਾਂ ਮਰਦਾਨਾ ਰਬਾਬ ਵਜਾਉਂਦਾ ਤੇ ਪਰਮਾਤਮਾ ਦੀ ਬਾਣੀ ਦਾ ਕੀਰਤਨ ਹੁੰਦਾ। ਦੂਸਰਾ ਗੁਰੂ ਜੀ ਦੇ ਉਪਦੇਸ਼ਾਂ ਕਰਕੇ ਜੀਆਂ ਨੂੰ ਸੱਚ ਧਰਮ ਦਾ ਗਿਆਨ ਦ੍ਰਿੜਾਉਂਦੇ। ਜਿੰਨੇ ਵੀ ਬਾਹਰ ਮੁਖੀ ਕਿਰਿਆ ਕਰਮ ਸਨ, ਉਹਨਾਂ ਨੂੰ ਖੰਡਨ ਕਰਦੇ। ਇਸ ਤਰ੍ਹਾਂ ਉਪਦੇਸ਼ ਸੁਣਦਿਆਂ ਹੋਇਆਂ ਬਹੁਤ ਸਾਰੇ ਲੋਕ ਸ਼ਰਧਾਲੂ ਬਣ ਗਏ। ਇੱਕ ਪੰਡਤ ਤਾਂ ਗੁਰੂ ਜੀ ਦੀ ਸੇਵਾ ਵਿੱਚ ਆਪਾ ਭੁੰਨਣ ਲੱਗਾ। ਉਹ ਸੱਚ ਦਾ ਢੂੰਢਾਊ ਸੀ, ਸੱਚ ਉਸ ਨੂੰ ਮਿਲ ਗਿਆ। ਇੱਕ ਦਿਨ ਉਸ ਨੇ ਬ੍ਰਾਹਮਣ ਨੇ ਬੇਨਤੀ ਕੀਤੀ, ਗੁਰੂ ਜੀ, ਕਿਰਪਾ ਕਰਕੇ ਮੇਰੇ ਗ੍ਰਹਿ ਵਿਖੇ ਚਰਨ ਪਾਓ ਤੇ ਪ੍ਰਸ਼ਾਦ ਛਕ ਕੇ ਨਿਹਾਲ ਕਰੋ। ਮਿਹਰਾਂ ਦੇ ਦਾਤੇ ਨੇ ਉਸ ਬ੍ਰਾਹਮਣ ਦਾ ਨਿਆਉਂਦਾ ਪ੍ਰਵਾਨ ਕਰ ਲਿਆ। ਉਹਦੇ ਘਰ ਚਲੇ ਗਏ। ਗੁਰੂ ਜੀ ਕੀ ਦੇਖਦੇ ਨੇ, ਘਰ ਦੇ ਵਿਹੜੇ ਵਿੱਚ ਇੱਕ ਪਾਸੇ ਥੋੜ੍ਹੀ ਜਿਹੀ ਥਾਂ ਗੋਹੇ ਮਿੱਟੀ ਨਾਲ ਲਿੰਬੀ ਪੋਚੀ ਹੈ। ਚਿੱਟੇ ਪੋਚੇ ਨਾਲ ਕਈ ਲਕੀਰਾਂ ਖਿੱਚੀਆਂ ਹੋਈਆਂ ਨੇ। ਉਹਨਾਂ ਲਕੀਰਾਂ ਦੇ ਅੰਦਰ ਹੀ ਭੋਜਨ ਤਿਆਰ ਕਰਕੇ ਰੱਖਿਆ ਹੋਇਆ ਹੈ। ਘਟ ਘਟ ਦੀ ਜਾਣਨਹਾਰ ਸਭ ਕੁਝ ਜਾਣ ਗਏ। ਫਿਰ ਵੀ ਪੰਡਤ ਦਾ ਭਰਮ ਨਿਵਰਤ ਕਰਨ ਵਾਸਤੇ ਪੁੱਛਣ ਲੱਗੇ, ਪੁਰਸ਼ਾ, ਇਸ ਧਰਤੀ ਉੱਤੇ ਪੋਚਾ ਕਿਉਂ ਫੇਰਿਆ ਹੈ? ਗੁਰੂ ਜੀ, ਇਹ ਸੁੱਚਾ ਚੌਂਕਾ ਹੈ, ਇਸ ਵਿੱਚ ਭੋਜਨ ਤਿਆਰ ਕੀਤਾ ਹੈ। ਹੁਣ ਲਕੀਰ ਮਾਰ ਦਿੱਤੀ ਹੈ ਤਾਂ ਕਿ ਦੂਸਰਾ ਕੋਈ ਪੁਰਸ਼ ਅੱਗੇ ਹੋ ਕੇ ਚੌਂਕੇ ਨੂੰ ਅਪਵਿੱਤਰ ਨਾ ਕਰ ਦੇਵੇ। ਗੁਰੂ ਜੀ ਮੁਸਕਰਾਉਂਦੇ ਅਤੇ ਬੋਲੇ, ਪੁਰਸ਼ਾ, ਜਿਹੜਾ ਵੀ ਮਨੁੱਖ ਇਸ ਚੌਂਕੇ ਤੇ ਚੜ੍ਹਿਆ ਤਦੋਂ ਹੀ ਇਸ ਨੇ ਭੇਟੇ ਜਾਣਾ ਹੈ, ਕਿਉਂਕਿ ਮਨੁੱਖ ਦੇ ਨਾਲ ਕਈ ਅਛੂਤ ਰਹਿੰਦੇ ਹਨ। ਕੁਬੁੱਧੀ ਡੂਮਣੀ ਕੁਦਇਆ ਕਸਾਇਨ, ਪਰ ਨਿੰਦਾ ਘਟ ਚੂੜੀ ਮੁੱਠੀ ਕ੍ਰੋਧ ਚੰਡਾਲ। ਕਾਰੀ ਕੱਟੀ ਕਿਆ ਥੀਐ ਜਾ ਚਾਰੇ ਬੈਠਿਆ ਨਾਲ। ਸੱਚ ਸੰਜਮ ਕਰਨੀ ਕਾਰਾ ਨਾਵਣ ਨਾਉ ਜਪੇਹੀ। ਨਾਨਕ ਅੱਗੇ ਉਤਮ ਸੇਈ ਜੇ ਪਾਪਾ ਪੰਧ ਨ ਦੇਹੀ। ਤੇ ਇਸ ਦਾ ਪਰਮਾਰਥ, ਮਾੜੀ ਬੁੱਧੀ ਮਰਾਸਣ ਹੈ, ਕਠੋਰਤਾ ਕਸਾਇਣ ਤੇਰੇ ਨਾਲ ਹੈ, ਪਰਾਈ ਨਿੰਦਾ ਹਿਰਦੇ ਵਿੱਚ ਚੂੜੀ, ਕ੍ਰੋਧ ਦਾ ਚੰਡਾਲ ਕੋਲ ਰਹਿੰਦਾ ਹੈ। ਇਹ ਸਾਰੀਆਂ ਮਾੜੀਆਂ ਆਦਤਾਂ ਤੇਰੇ ਨਾਲ ਹਨ ਤਾਂ ਲਕੀਰਾਂ ਕੱਢ ਕੇ ਰੋਟੀਆਂ ਖਾਣ ਦਾ ਕੀ ਲਾਭ? ਚੰਗਾ ਤਾਂ ਹੈ ਜੇ ਸੱਚ ਤੇ ਸੰਜਮ ਦੀਆਂ ਲਕੀਰਾਂ ਨਾਲ ਪਰਮਾਤਮਾ ਦਾ ਸਿਮਰਨ ਕਰੋ। ਅਸਲੋਂ ਉਹ ਪ੍ਰਵਾਨ ਹਨ ਜੇ ਪਾਪਾਂ ਦਾ ਸਾਥ ਨਾ ਦੇਣ। ਸੋ ਭਾਈ ਨਹੀਂ ਕਰਨਾ ਚਾਹੀਦਾ। ਸਾਰੀ ਧਰਤੀ ਪਵਿੱਤਰ ਹੈ, ਥੋੜ੍ਹੀ ਜਿਹੀ ਥਾਂ ਸਾਫ਼ ਕਰਨ ਨਾਲ ਕਿਤੇ ਸਾਰੀ ਧਰਤ ਥੋੜ੍ਹੀ ਸਾਫ਼ ਹੋ ਜਾਣੀ ਹੈ। ਧਰਤੀ ਨੂੰ ਪਵਿੱਤਰ ਪਰਮਾਤਮਾ ਰੱਖਦਾ ਹੈ, ਜੋ ਰੱਖਣ ਯੋਗ ਹੈ। ਮਨੁੱਖ ਨੂੰ ਧਰਤੀ ਸਾਫ਼ ਕਰਨ ਦੀ ਥਾਂ ਆਪਣੇ ਮਨ ਨੂੰ ਸਾਫ਼ ਰੱਖਣਾ ਚਾਹੀਦਾ ਹੈ। ਜਿਸ ਦੀ ਆਤਮਾ ਪਵਿੱਤਰ ਹੈ, ਉਸ ਵਾਸਤੇ ਪਰਮਾਤਮਾ ਦੀ ਧਰਤੀ ਸਾਫ਼ ਹੈ। ਉਸ ਦੀ ਨਿਗਾਹ ਸਾਫ਼ ਹੈ, ਉਹ ਜੀਵਨ ਮੁਕਤ ਹੁੰਦਾ ਹੈ। ਦਿਖਾਵੇ ਦੀ ਥਾਂ ਭਰਮ ਦਾ ਤਿਆਗ ਕਰੋ। ਜੀਵਨ ਨੂੰ ਸੱਚਾਈ ਦੀ ਪੱਧਰ ਉੱਤੇ ਤੋਰਨ ਦਾ ਯਤਨ ਕਰੋ। ਗੁਰੂ ਜੀ ਦੇ ਇਹਨਾਂ ਬਚਨਾਂ ਨੇ ਬ੍ਰਾਹਮਣ ਦੇ ਸਾਰੇ ਭਰਮ ਦੂਰ ਕਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।